ਮੈਂ ਸਮਝਦਾ ਜੀ ਬਹੁਤ ਹੀ ਨਿੰਦਿਆਯੋਗ ਘਟ- ਘਟਨਾ ਹੋਈ ਹੈ। ਇਸ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਪਰਮਾ- ਪਰਮਾਤਮਾ ਦਾ ਭਾਣਾ ਜੀ ਇਹ ਕਹਿ ਸਕਦੇ ਹਾਂ। ਔਰ ਇਹਦੇ ਵਿੱਚ ਜਿਹੜੇ ਦੋ ਸੌ ਇਕਤਾਲੀ ਦਿਵੰਗਤ ਆਤਮਾ ਗਈਆਂ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਗੁਜਰਾਤ ਤੋਂ ਵਿਜੇ ਰੂਪਾਨੀ ਜੀ, ਉਹਨਾਂ ਉਹ ਉਹਨਾਂ ਦੀ ਵੀ ਜਿਹੜੀ ਮ੍ਰਿਤੂ ਹੋਈ ਹੈ। ਔਰ ਮੈਂ ਸਮਝਦਾ ਵੀ ਦੇਸ਼ ਨੂੰ ਇੱਕ ਬੜਾ ਵੱਡਾ ਘਾਟਾ ਪਿਆ।
ਕੀ ਲੱਗਦਾ ਕਿ ਇਹਦੀ ਜਾਂਚ ਹੋਣੀ ਚਾਹੀਦੀ, ਕਿਉਂਕਿ ਜਿਹੜਾ ਪਾਇਲਟ ਕਹਿ ਰਹੇ ਸੀਗੇ ਕਿ ਫਲਾਈਟ ਨੂੰ ਚਲਾ ਰਿਹਾ ਸੀਗਾ, ਉਹ ਗਿਆਰਾਂ ਹਜ਼ਾਰ ਕਿਲੋ ਮਤਲਬ ਕਿ ਆਵਰਸ ਜਿਹੜਾ ਪਹਿਲਾਂ ਜਹਾਜ਼ ਚਲਾ ਚੁੱਕਾ ਸੀ। ਲੱਗਦਾ ਕਿ ਕਿਤੇ ਨਾ ਕਿਤੇ ਉਹ ਗਲਤੀ ਹੋਈ ਹੋਏ ਸਕਦੀ ਹੈ?
ਇੱਕ ਪਾਸੇ ਅਸੀਂ ਹਿੰਦੁਸਤਾਨ ਦੇ ਵਿੱਚ ਪੰਦਰਾਂ ਸਾਲ ਪੁਰਾਣੀਆਂ ਗੱਡੀਆਂ ਨੂੰ ਜਿਹੜੇ ਆ ਸਰ- ਸਰਕਾਰ ਰੋਡ ਤੇ ਨਹੀਂ ਚੱਲਣ ਦਿੰਦੀ, ਔਰ ਅਗਰ ਜੇ ਸੱਚੀ ਮੁੱਚੀ ਉਹ ਜਹਾਜ਼ ਇੰਨੇ ਪੁਰਾਣੇ ਹਨ ਤੇ ਫਿਰ ਉਹਨਾਂ ਨੂੰ ਚੱਲਣ ਦੀ ਫਿਰ ਕਿਉਂ ਇਜਾਜ਼ਤ ਦਿੱਤੀ ਜਾਂਦੀ ਹੈ? ਕਿਉਂ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾਂਦਾ ਹੈ? ਇਹ ਸੋਚਣਾ ਚਾਹੀਦਾ।
ਕੈਂਡਲਸ ਜਗਾਈਆਂ ਗਈਆਂ, ਸਮਝਦੇ ਹੋ ਕਿ ਇੱਕ ਆਤਮਿਕ ਸ਼ਾਂਤੀ ਵਾਸਤੇ ਇਹ ਕੈਂਡਲਸ ਬਹੁਤ ਜ਼ਰੂਰੀ ਸਨ?
ਜਸਟ ਇੱਕ ਪ੍ਰੇਅਰ ਹੀ ਹੈ, ਅਸੀਂ ਸਾਰੇ ਰੈਜ਼ੀਡੈਂਟ ਇਕੱਠੇ ਹੋ ਕੇ ਕਰ ਰਹੇ। ਪਰਮਾਤਮਾ ਅਸੀਂ ਇਹੀ ਅਰਦਾਸ ਕਰਦੇ, ਸਾਨੂੰ ਅੱਗੇ ਤੋਂ ਇਹੋ ਜਿਹੀ ਕੈਂਡਲ ਜਗਾਉਣ ਦਾ ਮੌਕਾ ਨਾ ਮਿਲੇ। ਪਰਮਾਤਮਾ ਸਾਰੇ ਸੰਸਾਰ ਵਿੱਚ ਸੁੱਖ ਸ਼ਾਂਤੀ ਰੱਖੇ।
ਅਹਿਮਦਾਬਾਦ 'ਚ ਹੋਏ ਏਅਰਕ੍ਰਾਫਟ ਕ੍ਰੈਸ਼ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਾਨ ਜਾਣ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਇੱਕ ਕੈਂਡਲ ਮਾਰਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ। ਕੈਂਡਲ ਜਗਾ ਕੇ ਉਹਨਾਂ ਦੀ ਆਤਮਿਕ ਸ਼ਾਂਤੀ ਜਿਹੜੀ ਹੈ ਉਹ ਮੰਗੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੇਡੀਜ਼ ਜਿਹੜੀਆਂ ਨੇ ਇੱਥੇ ਪਹੁੰਚੇ ਹੋਈਆਂ ਨੇ ਅਤੇ ਨਾਲ ਹੀ ਇਹ ਬਹੁਤ ਇੱਕ ਸੋਚਣ ਵਾਲਾ ਵਿਸ਼ਾ ਸੀਗਾ ਕਿ ਇੱਕ ਜਹਾਜ਼ ਜਿਹੜਾ ਹੈ ਉਹ ਜ਼ਰੂਰ ਫਲਾਈ ਕਰਦਾ ਹੈ, ਲੇਕਿਨ ਅਚਾਨਕ ਉਸ ਨੂੰ ਜਿਹੜਾ ਹੈ ਉਹ ਕਸ਼ਤੀਗ੍ਰਸਤ ਜਿਹੜਾ ਹੈ ਹੋ ਜਾਂਦਾ, ਜਿਸ ਵਿੱਚ ਦੋ ਤਿੰਨ ਸੌ ਦੇ ਕਰੀਬ ਜਿਹੜੇ ਲੋਕ ਨੇ ਉਹਨਾਂ ਦੀ ਮੌਤ ਹੋਣ ਦੀ ਜਿਹੜੀ ਸੂਚਨਾ ਜਿਹੜੀ ਸੀਗੀ ਉਹ ਪ੍ਰਾਪਤ ਹੋਈ, ਜਿਸ ਤੋਂ ਬਾਅਦ ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਔਰਤਾਂ ਵੱਲੋਂ ਇੱਥੇ ਪਹੁੰਚ ਕੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਲਈ ਇਹ ਟ੍ਰਿਬਿਊਟ ਜਿਹੜਾ ਹੈ ਉਹ ਕੀਤਾ ਜਾ ਰਿਹਾ। ਹਾਲਾਂਕਿ ਇਸ ਵਿੱਚ ਕਈ ਬਹੁਤ ਸਾਰੇ ਲੋਕ ਜਿਹੜੇ ਸਨ ਉਹ ਭਾਰਤ ਦੇ ਮੂਲ ਦੇ ਵਾਸੀ ਸਨ ਅਤੇ ਕੁਝ ਲੋਕ ਜਿਹੜੇ ਸਨ ਵਿਦੇਸ਼ੀ ਮੂਲ ਦੇ ਨਾਗਰਿਕ ਜ਼ਰੂਰ ਸਨ, ਲੇਕਿਨ ਕਿਤੇ ਨਾ ਕਿਤੇ ਨਾਗਰਿਕ ਜਿੱਥੇ ਦਾ ਮਰਜ਼ੀ ਹੋਵੇ, ਲੇਕਿਨ ਭਾਰਤ ਹਮੇਸ਼ਾ ਹੀ ਹਰੇਕ ਵਿਅਕਤੀ ਦੇ ਨਾਲ ਜਿਹੜਾ ਹੈ ਉਹ ਜ਼ਰੂਰ ਖਲੋਂਦਾ ਹੈ ਅਤੇ ਜੇਕਰ ਉਹਨਾਂ ਨੂੰ ਮੁਸੀਬਤ ਹੁੰਦੀ ਹੈ ਤਾਂ ਉਸ ਵਿੱਚ ਜਿਹੜਾ ਹੈ ਜ਼ਰੂਰ ਕਿਤੇ ਨਾ ਕਿਤੇ ਜੋ ਉਹਨਾਂ ਦਾ ਸਾਥ ਦਿੰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕਰੀਬ ਚੌਵੀ ਘੰਟੇ ਬੀਤਣ ਤੋਂ ਬਾਅਦ ਜਿਹੜਾ ਹੈ ਹਜੇ ਤੱਕ ਕਈਆਂ ਕਈ ਬੋਡੀਜ਼ ਜਿਹੜੀਆਂ ਨੇ ਉਹ ਨਹੀਂ ਟਰੇਸ ਟਰੇਸ ਆਊਟ ਹੋ ਸਕੀਆਂ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇੱਕ ਅਲਖ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਂਡਲਸ ਜਿਹੜੀਆਂ ਨੇ ਉਹ ਹੱਥਾਂ ਵਿੱਚ ਫੜੀਆਂ ਜਾ ਰਹੀਆਂ ਨੇ ਤਾਂ ਜੋ ਕਿ ਇੱਕ ਟ੍ਰਿਬਿਊਟ ਜਿਹੜਾ ਹੈ ਉਹ ਕੀਤਾ ਜਾ ਸਕੇ ਅਤੇ ਨਾਲ ਹੀ ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾ ਸਕੇ ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਜਿਹੜੀ ਹੈ ਉਹ ਗਵਾਈ ਹੈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤਾਤ ਲੇਡੀਜ਼ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਨਾਲ ਹੀ ਜੋ ਇੱਥੇ ਦੇ ਇਲਾਕੇ ਦੇ ਲੋਕ ਨੇ ਉਹਨਾਂ ਵੱਲੋਂ ਵੀ ਜਿਹੜਾ ਹੈ ਇੱਥੇ ਜ਼ਰੂਰ ਪਹੁੰਚ ਕੇ ਜਿਹੜੀ ਹੈ ਆਪਣੀ ਸ਼ਰਧਾ ਜਿਹੜੀ ਹੈ ਸੁਮਨ ਜਿਹੜੇ ਹੈ ਉਹ ਉਹ ਅਰਪਿਤ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਸੰਜੀਵ ਟਾਗਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਨੇ। ਟਾਗਰੀ ਸਾਹਿਬ, ਕੀ ਕਹਿਣਾ ਚਾਹੋਗੇ? ਬੜਾ ਦੁਖਿਤ ਹਾਦਸਾ ਹੋਇਆ ਜਿਸ ਵਿੱਚ ਤਿੰਨ ਸੌ ਦੇ ਕਰੀਬ ਜਿਹੜੇ ਲੋਕਾਂ ਦੀ ਜਾਨ ਗਈ ਹੈ, ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਦੋ ਸੌ ਇਕਤਾਲੀ ਤੋਂ ਵੱਧ ਜਿਹੜੀਆਂ ਮੌਤਾਂ ਉੱਥੇ ਹੋਈਆਂ ਨੇ ਔਰ ਉਹਨਾਂ ਜਿਹੜੀਆਂ ਸਾਡੇ ਤੋਂ ਜਿਹੜੀਆਂ ਰੂਹਾਂ ਵਿਛੜ ਗਈਆਂ ਨੇ, ਉਹਨਾਂ ਦੁਖੀਆਂ ਆਤਮਾਵਾਂ ਦੀ ਸ਼ਾਂਤੀ ਦੇ ਲਈ ਅੱਜ ਇੱਕ ਕੈਂਡਲ ਮਾਰਚ ਸਾਡੀ ਵਾਰਡ ਦੇ ਵਿੱਚ ਕੱਢਿਆ ਗਿਆ ਸੀ, ਜਿਹਦੇ ਵਿੱਚ ਸਮੁੱਚੇ ਰਾਣੀ ਕੇ ਬਾਗ ਦੇ ਜੈਂਟਸ ਔਰ ਲੇਡੀਜ਼ ਔਰ ਸਾਡੇ ਇਲਾਕੇ ਦੇ ਬਹੁਤ ਹੀ ਜਿਹੜੇ ਸੀਨੀਅਰ ਲੀਡਰ ਨੇ, ਉਹ ਪੰਜਾਬ ਦੀ ਆਨ ਸ਼ਾਨ ਜਿਹੜੇ ਉਹ ਸਾਬਕਾ ਡਿਪਟੀ ਸੀ ਐਮ ਓਪੀ ਸੋਨੀ ਜੀ, ਉਹ ਵੀ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਇੱਥੇ ਆਏ ਸਨ। ਮੈਂ ਸਮਝਦਾ ਜੀ ਬਹੁਤ ਹੀ ਨਿੰਦਣਯੋਗ ਘਟ- ਘਟਨਾ ਹੋਈ ਹੈ। ਇਸ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਪਰਮਾ- ਪਰਮਾਤਮਾ ਦਾ ਭਾਣਾ ਜੀ ਇਹ ਕਹਿ ਸਕਦੇ ਹਾਂ। ਔਰ ਇਹਦੇ ਵਿੱਚ ਜਿਹੜੇ ਦੋ ਸੌ ਇਕਤਾਲੀ ਦਿਵੰਗਤ ਆਤਮਾ ਗਈਆਂ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਗੁਜਰਾਤ ਤੋਂ ਵਿਜੇ ਰੂਪਾਨੀ ਜੀ, ਉਹਨਾਂ ਉਹ ਉਹਨਾਂ ਦੀ ਵੀ ਜਿਹੜੀ ਮ੍ਰਿਤੂ ਹੋਈ ਹੈ। ਔਰ ਮੈਂ ਸਮਝਦਾ ਵੀ ਦੇਸ਼ ਨੂੰ ਇੱਕ ਬੜਾ ਵੱਡਾ ਘਾਟਾ ਪਿਆ, ਕਿਉਂਕਿ ਬਹੁਤ ਵਧੀਆ ਲੀਡਰ ਸਨ ਉਹ ਵੀ, ਔਰ ਅੱਜ ਉਹ ਵੀ ਸਾਡੇ ਵਿੱਚ ਨਹੀਂ ਰਹੇ। ਔਰ ਅੱਜ ਦੇ ਕੈਂਡਲ ਮਾਰਚ ਵਿੱਚ ਅਸੀਂ ਉਹਨਾਂ ਨੂੰ ਵੀ ਜਿਹੜੀ ਹੈ ਸ਼ਰਧਾਂਜਲੀ ਜਿਹੜੀ ਅਰਪਿਤ ਕਰ।
ਲੇਕਿਨ ਕਈਆਂ ਦੀ ਹਜੇ ਤੱਕ ਪਰਿਵਾਰਕ ਮੈਂਬਰਾਂ ਤੱਕ ਨਹੀਂ ਉਹ ਸੂਚਨਾ ਮਿਲ ਪਾਈ। ਕਿ ਲੱਗਦਾ ਹੈ ਕਿ ਉਹ ਸੂਚਨਾ ਜਦੋਂ ਤੱਕ ਮਿਲੇਗੀ ਬਹੁਤ ਵੱਡਾ ਜਿਹੜਾ ਭਾਣਾ ਜਿਹੜਾ ਹੈ ਇਹ ਵਰਤ ਜਾ ਚੁੱਕਾ ਹੈ।
ਦੇਖੋ ਜੀ, ਭਾਣਾ ਵਕ- ਪਹਿਲੇ ਬਹੁਤ ਵੱਡਾ ਵਰਤਿਆ ਗਿਆ ਹੈ ਔਰ ਜਿੰਨਾ ਪਰਿਵਾਰਾਂ ਦੀ ਹਾਲੇ ਤੱਕ ਸੂਚਨਾ ਨਹੀਂ ਮਿਲੀ, ਅਸੀਂ ਤੇ ਇਹੋ ਹੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਹੋ ਸਕੇ ਉਹ ਸਭ ਕੁਝ ਕੁਸ਼ਲ ਮੰਗਲ ਹੀ ਰਹਿਣ। ਪਰ ਮੈਂ ਸਮਝਦਾ ਵੀ ਬਹੁਤ ਵੱਡੀ ਜਿਹੜੀ ਆ ਇੱਕ ਦੁਰਘਟਨਾ ਜਿਹੜੀ ਹੈ, ਇੱਕ ਕਰੋਪੀ ਜਿਹੜੀ ਸਾਡੇ ਤੇ ਆਈ ਹੈ ਹਿੰਦੁਸਤਾਨ ਵਾਸੀਆਂ ਤੇ, ਉਹ ਪਰਮਾਤਮਾ ਦੇ ਅੱਗੇ ਇਹੋ ਹੀ ਬੇਨਤੀ ਹੈ ਵੀ ਗਾਂਹ ਇਸੇ ਤਰ੍ਹਾਂ ਦੀ ਕਰੋਪੀ ਜਿਹੜੀ ਸਾਡੇ ਉੱਤੇ ਨਾ ਆਵੇ।
ਕੀ ਲੱਗਦਾ ਕਿ ਇਹਦੀ ਜਾਂਚ ਹੋਣੀ ਚਾਹੀਦੀ? ਕਿਉਂਕਿ ਜਿਹੜਾ ਪਾਇਲਟ ਕਹਿ ਰਹੇ ਸੀਗੇ ਕਿ ਫਲਾਈਟ ਨੂੰ ਚਲਾ ਰਿਹਾ ਸੀਗਾ ਉਹ ਗਿਆਰਾਂ ਹਜ਼ਾਰ ਕਿਲੋ ਮਤਲਬ ਕਿ ਇੱਕ ਆਵਰਸ ਜਿਹੜਾ ਪਹਿਲੋਂ ਜਹਾਜ਼ ਚਲਾ ਚੁੱਕਾ ਸੀ। ਲੱਗਦਾ ਕਿ ਕਿਤੇ ਨਾ ਕਿਤੇ ਉਹ ਗਲਤੀ ਹੋਈ ਹੋ ਸਕਦੀ ਹੈ ਕਿਤੇ?
ਹੋ ਸਕਦਾ ਜੀ, ਇਹ ਤੇ ਹੁਣ ਦੇਖੋ ਕੁ- ਕਿਤੇ ਪਾਇਲਟ ਦੀ ਗਲਤੀ ਹੋ ਸਕਦੀ ਹੈ ਜਾਂ ਕੁਝ ਕੁਦਰਤ ਦਾ ਭਾਣਾ ਕਿਹਾ ਜਾ ਸਕਦਾ ਹੈ। ਹੁਣ ਮੈਨੂੰ ਪੂਰਾ ਪੂਰਾ ਪਤਾ ਨਹੀਂ ਹੈ, ਲੇਕਿਨ ਕਿਹਾ ਜਾ ਰਿਹਾ ਵੀ ਜਿਹੜੇ ਏਅਰ ਇੰਡੀਆ ਦੇ ਜਹਾਜ਼ ਸਨ, ਉਹ ਉਹਨਾਂ ਦੀ ਬੁਨਿਆਦ ਵੀ ਕਾਫੀ ਬਹੁਤ ਪੁਰਾਣੇ ਸਨ।
ਹੂੰ
ਇੱਕ ਪਾਸੇ ਅਸੀਂ ਹਿੰਦੁਸਤਾਨ ਦੇ ਵਿੱਚ ਪੰਦਰਾਂ ਸਾਲ ਪੁਰਾਣੀਆਂ ਗੱਡੀਆਂ ਨੂੰ ਜਿਹੜੇ ਆ ਸਰ- ਸਰਕਾਰ ਰੋਡ ਤੇ ਨਹੀਂ ਚੱਲਣ ਦਿੰਦੀ, ਔਰ ਅਗਰ ਜੇ ਸੱਚੀ ਮੁੱਚੀ ਉਹ ਜਹਾਜ਼ ਇੰਨੇ ਪੁਰਾਣੇ ਹਨ ਤੇ ਫਿਰ ਉਹਨਾਂ ਨੂੰ ਚੱਲਣ ਦੀ ਫਿਰ ਕਿਉਂ ਇਜਾਜ਼ਤ ਦਿੱਤੀ ਜਾਂਦੀ ਹੈ?
ਹੂੰ ਹੂੰ
ਕਿਉਂ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾਂਦਾ ਹੈ?
ਹੂੰ ਕੀ ਲੱਗਦਾ ਕਿ ਇੱਕ ਕਰੋੜ ਰੁਪਇਆ ਦੇ ਕੇ ਉਹਨਾਂ ਦੀ ਇਹ ਜਿਹੜੀ ਆ ਜਿਹੜੀ ਉਹਨਾਂ ਨੂੰ ਕੰਪਨਸੇਸ਼ਨ ਦਿੱਤੀ ਹੈ ਠੀਕ ਲੱਗਦੀ ਪਈ ਤੁਹਾਨੂੰ ਕਿਤੇ?
ਇਹ ਸੋਚਣਾ ਚਾਹੀਦਾ। ਦੇਖੋ ਜੀ, ਮੈਂ ਤੇ ਸਮਝਦਾ ਵੀ ਪੈਸਾ ਤੁਸੀਂ ਕਰੋੜ ਦੇ ਦਿਓ, ਦਸ ਕਰੋੜ ਦੇ ਦਿਓ, ਕਦੀ ਕਿਸੇ ਇਨਸਾਨ ਦਾ ਜਿਹੜਾ ਜੀਅ ਚਲੇ ਜਾਂਦਾ ਉਹਦਾ ਘਾਟਾ ਪੂਰਾ ਨਹੀਂ ਹੁੰਦਾ। ਪਰ ਠੀਕ ਹੈ ਵੀ ਸਰਕਾਰਾਂ ਕਿਤੇ ਨਾ ਕਿਤੇ ਕੋਸ਼ਿਸ਼ ਕਰਦੀਆਂ ਨੇ ਵੀ ਜਿਹੜਾ ਵੀ ਐ- ਐਸੀ ਜਦੋਂ ਦੁਰਘਟਨਾ ਹੁੰਦੀਆਂ ਨੇ ਉਹਨੂੰ ਮਰਹਮ ਲਾਉਣ ਦੀ, ਉਹ ਪਰਿਵਾਰ ਨੂੰ ਕਿਤੇ ਨਾ ਕਿਤੇ ਖੜ੍ਹਾ ਕਰਨ ਦੀ, ਚਲੋ ਸਰਕਾਰ ਦੀ ਡਿਊਟੀ ਬਣਦੀ ਹੈ, ਲੇਕਿਨ ਪੈਸੇ ਨਾਲ ਜੀਅ ਦਾ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਜੀ।
ਸੋ ਇਹ ਸਨ ਰਾਣੀ ਕੇ ਬਾਗ ਦੇ ਲੋਕ ਜਿਨ੍ਹਾਂ ਵੱਲੋਂ ਜਿਹੜੀ ਹੈ ਕੈਂਡਲਸ ਜਿਹੜੀਆਂ ਨੇ ਜਗਾ ਕੇ ਇੱਕ ਆ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਜਿਹੜੀ ਹੈ ਉਹ ਅਰਦਾਸ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀ ਲੇਡੀਜ਼ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜਾ ਹੈ ਇੱਥੇ ਜੋ ਆਪਣੀ ਉਹਨਾਂ ਜਿਹੜੇ ਲੋਕ ਸੀਗੇ ਉਹਨਾਂ ਦੀ ਯਾਦ ਦੇ ਵਿੱਚ ਜਿਹੜੀਆਂ ਨੇ ਉਹ ਜ਼ਰੂਰ ਕੈਂਡਲਸ ਜਿਹੜੀਆਂ ਨੇ ਉਹ ਜਗਾਈਆਂ ਗਈਆਂ ਨੇ। ਲੇਕਿਨ ਕਿਤੇ ਨਾ ਕਿਤੇ ਹਰ ਇੱਕ ਵਿਅਕਤੀ ਜਿਹਦੀਆਂ ਅੱਖਾਂ ਜ਼ਰੂਰ ਨਮ ਨਜ਼ਰ ਆ ਰਹੀਆਂ ਸਨ ਜਦੋਂ ਇਹ ਭਾਣਾ ਜਿਹੜਾ ਸੀਗਾ ਉਹ ਵਾਪਰਿਆ ਸੀਗਾ। ਦੋ ਸੌ ਇਕਤਾਲੀ ਦੇ ਕਰੀਬ ਜਿਹੜੇ ਲੋਕਾਂ ਦੀ ਜਿਹੜੀ ਜਾਨ ਸੀਗੀ ਇਸ ਘਟਨਾ ਦੇ ਵਿੱਚ ਗਈ ਸੀ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਕੈਂਡਲ ਜਗਾਈ ਗਈਆਂ ਨੇ ਉਹਨਾਂ ਵੱਲੋਂ ਵੀ, ਔਰ ਇੱਕ ਪਿਆਰ ਦਾ ਸੰਦੇਸ਼ ਜਿਹੜਾ ਹੈ ਉਹ ਜ਼ਰੂਰ ਦਿੱਤਾ ਜਾ ਰਿਹਾ ਹੈ ਕਿ ਤਾਂ ਜੋ ਕਿ ਜੇਕਰ ਕਿਸੇ ਵੇਲੇ ਵੀ ਸਾਡੇ ਦੇਸ਼ ਉੱਤੇ ਕੋਈ ਆਫਤ ਆਉਂਦੀ ਹੈ ਜਾਂ ਉਸ ਵੇਲੇ ਅਸੀਂ ਜ਼ਰੂਰ ਜਿਹੜਾ ਹੈ ਨਾ ਇਕਜੁੱਟ ਹੋ ਕੇ ਜਿਹੜਾ ਹੈ ਉਹ ਇਕੱਠੇ ਨਜ਼ਰ ਆਉਂਦੇ ਹਾਂ। ਬੇਸ਼ੱਕ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਦੀ ਵੀ ਇਸ ਵਿੱਚ ਮੌਤ ਹੋਈ ਹੈ, ਲੇਕਿਨ ਹਰੇਕ ਵਿਅਕਤੀ ਦੀ ਨਜ਼ਰਾਂ 'ਤੇ ਨਮ ਜ਼ਰੂਰ ਨਜ਼ਰ ਆ ਰਹੀਆਂ ਨੇ, ਕਿਉਂਕਿ ਹਰ ਕਿਸੇ ਦਾ ਪਰਿਵਾਰ ਦਾ ਪਰਿਵਾਰ ਪੂਰਾ ਉਜੜ ਗਿਆ ਹੈ। ਕਿਸੇ ਦੇ ਕੋਈ ਪਹਿਲੀ ਵਾਰ ਆਪਣੀ ਧਰਮ ਪਤਨੀ ਨੂੰ ਮਿਲਣ ਵਾਸਤੇ ਲੰਡਨ ਜਾਣਾ ਸੀ। ਕਈਆਂ ਦੇ ਇਸ ਤਰ੍ਹਾਂ ਦੇ ਵੀ ਪਰਿਵਾਰ ਸਨ ਜਿਹੜੇ ਉਹ ਘਟਨਾ ਜਿਹੜੀ ਹੈ ਜਦੋਂ ਹੋਈ ਹੈ ਉਸ ਤੋਂ ਉਸ ਵਿੱਚ ਪਹਿਲੀ ਪਹਿਲੀ ਵਾਰ ਜਿਹੜਾ ਸੀਗਾ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਜਿਹੜਾ ਸੀਗਾ ਮੁਲਾਕਾਤ ਕੀਤੀ ਜਾਣੀ ਸੀ। ਲੇਕਿਨ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹਨਾਂ ਨੇ ਕੈਂਡਲਸ ਜਿਹੜੀਆਂ ਨੇ ਉਹ ਜਗਾਈਆਂ ਜਾ ਰਹੀਆਂ ਨੇ ਅਤੇ ਇੱਕ ਸੰਦੇਸ਼ ਜ਼ਰੂਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੋਇਆ ਹੈ ਉਸ ਨੂੰ ਲੈ ਕੇ ਜੋ ਦੋ ਸੌ ਇਕਤਾਲੀ ਦੇ ਕਰੀਬ ਲੋਕਾਂ ਦੀ ਬੇਲੋਕ ਜਾਨਾਂ ਗਈਆਂ ਨੇ ਉਸ ਨੂੰ ਯਾਦ ਜਿਹੜਾ ਕੀਤਾ ਜਾਵੇ ਤਾਂ ਜੋ ਕਿ ਗੁਰੂ ਸਾਹਿਬ ਜਿਹੜੇ ਨੇ ਉਹਨਾਂ ਦੀ ਆਤਮਿਕ ਸ਼ਾਂਤੀ ਜਿਹੜੀ ਹੈ ਉਹਨਾਂ ਨੂੰ ਦੇਵੇ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਕੈਂਡਲਸ ਜਗਾ ਕੇ ਇੱਕ ਅਲਖ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿ ਉਹਨਾਂ ਪਰਿਵਾਰਾਂ ਨੂੰ ਜਿਹੜਾ ਹੈ ਜਾਂ ਉਹ ਲੋਕਾਂ ਦੀ ਜਿਹੜੀ ਹੈ ਮੌਤ ਹੋਈ ਹੈ ਉਹਨਾਂ ਨੂੰ ਜਿਹੜੀ ਹੈ ਉਹਨਾਂ ਦੀ ਆਤਮਿਕ ਸ਼ਾਂਤੀ ਜਿਹੜੀ ਹੈ ਉਹ ਮਿਲ ਸਕੇ। ਕਈ ਬਜ਼ੁਰਗ ਨੇ ਜਿਹੜੇ ਇਹਦੇ ਵਿੱਚ ਮੌਜੂਦ ਨੇ, ਕਈ ਬੱਚੀਆਂ ਨੇ ਜਿਹੜੀਆਂ ਇੱਥੇ ਮੌਜੂਦ ਨੇ। ਉਹਨਾਂ ਵੱਲੋਂ ਬੇਸ਼ੱਕ ਇਸੇ ਜਗ੍ਹਾ 'ਤੇ ਇਕੱਤਰ ਹੋ ਕੇ ਉਹਨਾਂ ਪਰਿਵਾਰਾਂ ਨੂੰ ਯਾਦ ਕੀਤਾ ਜਾ ਰਿਹਾ ਕਿ ਜਿਨ੍ਹਾਂ ਦੇ ਮਤਲਬ ਜਿਹੜੀ ਹੈ ਉਹਨਾਂ ਨੂੰ ਟ੍ਰਿਬਿਊਟ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ, ਕੁਛ ਲੇਡੀਜ਼ ਨੇ ਇੱਥੇ ਮੌਜੂਦ, ਗੱਲਬਾਤ ਵੀ ਕਰਾਂਗੇ। ਭੈਣ ਜੀ, ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਹਾਦਸਾ ਹੋਇਆ ਸੀ, ਕੈਂਡਲਸ ਜਗਾਈਆਂ ਗਈਆਂ, ਸਮਝਦੇ ਹੋ ਕਿ ਇੱਕ ਆਤਮਿਕ ਸ਼ਾਂਤੀ ਵਾਸਤੇ ਇਹ ਕੈਂਡਲਸ ਬਹੁਤ ਜ਼ਰੂਰੀ ਸਨ?
ਜਸਟ ਇੱਕ ਪ੍ਰੇਅਰ ਹੀ ਹੈ, ਅਸੀਂ ਸਾਰੇ ਰੈਜ਼ੀਡੈਂਟ ਇਕੱਠੇ ਹੋ ਕੇ ਕਰ ਰਹੇ। ਪਰਮਾਤਮਾ ਅਸੀਂ ਇਹੀ ਅਰਦਾਸ ਕਰਦੇ ਸਾਨੂੰ ਅੱਗੇ ਤੋਂ ਇਹੋ ਜਿਹੀ ਕੈਂਡਲ ਜਗਾਉਣ ਦਾ ਮੌਕਾ ਨਾ ਮਿਲੇ। ਪਰਮਾਤਮਾ ਸਾਰੇ ਸੰਸਾਰ ਵਿੱਚ ਸੁੱਖ ਸ਼ਾਂਤੀ ਰੱਖੇ ਔਰ ਜੋ ਹਾਦਸਾ ਕੱਲ੍ਹ ਹੋਇਆ, ਏਅਰ ਕ੍ਰੈਸ਼ ਕੱਲ੍ਹ ਹੋਇਆ, ਇਹੋ ਜਿਹੀ ਘਟਨਾ ਦੁਬਾਰਾ ਨਾ ਹੋਵੇ, ਇਹੀ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ।
ਕੀ ਲੱਗਦਾ ਹੈ ਕਿ ਇੱਕ ਇੱਕ ਤਸਵੀਰਾਂ ਸਾਹਮਣੇ ਆ ਰਹੀਆਂ ਜਿਸ ਵਿੱਚ ਇੱਕ ਆਪਣੀ ਧਰਮ ਪਤਨੀ ਨੂੰ ਮਿਲਣ ਵਾਸਤੇ ਲੰਮੇ ਚਿਰ ਬਾਅਦ ਜਿਹੜਾ ਸੀ ਉਹਦਾ ਪਤੀ ਜਾ ਰਿਹਾ ਸੀ, ਉਹ ਵੀ ਇਸ ਵਿੱਚ ਸ਼ਾਮਿਲ ਸੀ। ਕੀ ਲੱਗਦਾ ਕਿ ਇੱਕ ਔਰਤ ਵਾਸਤੇ ਕਿੰਨਾ ਕੁ ਵੱਡਾ ਦੁਖਦਾਈ ਹੋ ਸਕਦਾ?
ਮੈਂ ਕੱਲ੍ਹ ਦੀ ਆਊਟ ਆਫ ਸਟੇਸ਼ਨ ਹਾਂ, ਕੋਈ ਨਿਊਜ਼ ਨਹੀਂ ਵਾਚ ਕੀਤੀ, ਮੈਂ ਜਸਟ ਏਅਰ ਕ੍ਰੈਸ਼ ਦੀ ਉਹਦੇ 'ਤੇ ਹੀ ਦੇਖੀ ਹੈ।
ਨਹੀਂ ਨਹੀਂ, ਉਹ ਉਹਦੇ ਵਿੱਚ ਹੀ ਸੀਗਾ ਜੀ, ਉਹਦੇ 'ਚ ਜਹਾਜ਼ ਦੇ ਵਿੱਚ ਹੀ ਸੀਗਾ ਬੰਦਾ।
ਜੋ ਵੀ
ਔਰ ਜੇ ਤੁਸੀਂ ਕਿੰਨੇ ਕੁ ਲੋਕ ਸੀਗੇ?
ਜੋ ਵੀ ਹੋਇਆ ਭਾਜੀ, ਦੋ ਸੌ ਬਤਾਲੀ ਔਰ ਦੋ ਸੌ ਬਾਹਠ ਲੋਕਾਂ ਦੀ ਜਾਨ ਗਈ ਹੈ, ਬਹੁਤ ਮੰਦਭਾਗੀ ਘਟਨਾ ਹੈ।
ਹਾਂਜੀ,
ਮੈਂ ਇਹੀ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਦਿਵੰਗਤ ਆਤਮਾ ਦੀ ਸ਼ਾਂਤੀ ਨੂੰ ਪ੍ਰਾਰਥਨਾ ਪ੍ਰਾ- ਦਿਵੰਗਤ ਆਤਮਾਵਾਂ ਦੀ ਸ਼ਾ ਆਤਮਾਵਾਂ ਨੂੰ ਸ਼ਾਂਤੀ ਦੇਣ ਔਰ ਉਹਨਾਂ ਦੇ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਣ ਔਰ ਕਦੀ ਵੀ ਦੁਬਾਰਾ ਇਹੋ ਜਿਹਾ ਹਾਦਸਾ ਨਾ ਹੋਵੇ।
ਸ਼ਾਂਤੀ। ਹੂੰ ਬਿਲਕੁਲ ਬਿਲਕੁਲ ਇਹੋ ਜਿਹਾ ਹਾਦਸਾ ਨਾ ਹੋਵੇ, ਇਸ ਲਈ ਜਿਹੜੀ ਹੈ ਅਰਦਾਸ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ। ਔਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਅਲਖ ਜਗਾਉਣ ਦੀ ਕੋਸ਼ਿਸ਼ ਵੀ ਜ਼ਰੂਰ ਹੁੰਦੀ ਹੈ ਕਿ ਕਿਸੇ ਸਮੇਂ ਵੀ ਪਰਿਵਾਰ ਜਿਹੜਾ ਹੈ ਉਹ ਜਿਹੜਾ ਇੱਥੇ ਪਹੁੰਚਿਆ ਹੈ ਤੇ ਨਾਲ ਹੀ ਜਿਹੜੀਆਂ ਕੈਂਡਲ ਜਿਹੜੀਆਂ ਨੇ ਜਗਾਈਆਂ ਜਾ ਰਹੀਆਂ ਤਾਂ ਜੋ ਕਿ ਇੱਕ ਟ੍ਰਿਬਿਊਟ ਜਿਹੜਾ ਹੈ ਉਹ ਕੀਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਇਹ ਬਹੁਤ ਅਨਫੋਰਚੂਨੇਟਲੀ ਘਟਨਾ ਜਿਹੜੀ ਹੈ ਉਹ ਨਜ਼ਰ ਆਈ। ਉਸ ਨਜ਼ਰ ਦੇ ਦੌਰਾਨ ਜਿਹੜੇ ਨੇ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਜਿਹੜੀ ਸੀਗੀ ਉਹ ਮੌਤ ਹੋਣ ਦੀ ਸੂਚਨਾ ਪ੍ਰਾਪਤ ਹੋਈ। ਡਿਪਟੀ ਸੀ ਐਮ ਸਨ ਭਾਰਤੀ ਜਨਤਾ ਪਾਰਟੀ ਤੋਂ, ਉਹਨਾਂ ਦੀ ਵੀ ਮੌਤ ਜਿਹੜੀ ਹੈ ਜ਼ਰੂਰ ਹੋਈ ਹੈ। ਲੇਕਿਨ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਜਿੱਥੇ ਕਾਫੀ ਸੋਗ ਦਾ ਮਾਹੌਲ ਹੈ, ਉੱਥੇ ਪੂਰੇ ਦੇਸ਼ ਦੇ ਵਿੱਚ ਵੀ ਕਾਫੀ ਸੋਗ ਦਾ ਮਾਹੌਲ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ। ਲੇਕਿਨ ਕਿਤੇ ਨਾ ਕਿਤੇ ਪਹਿਲ ਕਰਮੀ ਹੋਈ ਹੈ, ਕੈਂਡਲਸ ਜਗਾਈਆਂ ਗਈਆਂ ਤਾਂ ਜੋ ਕਿ ਉਹ ਪਰਿਵਾਰਕ ਮੈਂਬਰਾਂ ਨੂੰ ਅਤੇ ਜਾਂ ਉਹਨਾਂ ਲੋਕਾਂ ਨੂੰ ਆਤਮਿਕ ਸ਼ਾਂਤੀ ਨੂੰ ਮਿਲ ਸਕੇ ਜਿਨ੍ਹਾਂ ਨੇ ਇਸ ਹਾਦਸੇ ਵਿੱਚ ਆਪਣੀ ਜਾਨ ਗਵਾਈ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।